ਅੱਜ ਅਸੀਂ ਸਾਰੇ ਮੁਲਕ ਦੇ ਵਿੱਚ, ਸਾਰੇ ਡੀਸੀ ਦਫ਼ਤਰਾਂ ਦੇ ਵਿੱਚ ਜਿਹੜਾ ਰੋਸ ਦਿਵਸ ਰੱਖਿਆ ਹੈ, ਉਹ ਪ੍ਰੋਗਰਾਮ ਦੇ ਵਿੱਚ ਆਏ ਆ। ਪੰਜ ਤਰੀਕ ਤੋਂ ਲੈ ਕੇ ਲਗਾਤਾਰ ਸਾਰੇ ਪੰਜਾਬ ਦੀ ਧਰਤੀ ਨੂੰ ਆਨਾਬਾਨੀ ਐਮਰਜੈਂਸੀ ਦੇ ਵਿੱਚ ਬਦਲ ਕੇ ਭਗਵੰਤ ਮਾਨ ਨੇ ਭੁਲੇਖਾ ਪਾ ਲਿਆ ਹੈ। ਕਦੇ ਕਿਸੇ ਆਗੂ ਦੀ ਗ੍ਰਿਫਤਾਰੀ ਕਰ ਲੈਣੀ, ਕਿਤੇ ਸੌ ਦੋ ਸੌ ਦੀ ਧਾਰ ਲੈ ਕੇ ਰਾਤ ਨੂੰ ਬਾਰਾਂ ਵਜੇ ਕਿਸਾਨ ਆਗੂਆਂ ਦੇ ਘਰੇ ਜਾਣਾ, ਜਿਵੇਂ ਕਿਸਾਨ ਆਗੂ ਕੋਈ ਸਮਾਜ ਵਿਰੋਧੀ ਕੰਮ ਕਰਦੇ ਹੋਣ। ਤੇ ਭਗਵੰਤ ਮਾਨ ਦਾ ਇਹ ਕਹਿਣਾ ਕਿ ਮੇਰੀ ਨਰਮਾਈ ਦੇਖੀ ਹੈ, ਅਸੀਂ ਉਹਨੂੰ ਅੱਜ ਕਹਿਣ ਆਏ ਆ ਕਿ ਤੇਰੀ ਨਰਮਾਈ ਨਹੀਂ ਦੇਖੀ, ਤੇਰੇ ਵਰਗੇ ਬਹੁਤ ਸਾਰੇ ਹਿਟਲਰ ਵਰਗੇ ਇਸ ਧਰਤੀ ਦੇ ਉੱਤੇ ਜ਼ੁਲਮ ਕਮਾ ਕੇ ਗਏ ਐ, ਪਰ ਕਿਰਤੀ ਲੋਕ ਕਦੇ ਵੀ ਆਪਣੀ ਗੱਲ ਤੋਂ ਮੁੜ ਕੇ ਨਹੀਂ ਆਉਂਦੇ, ਕਿਉਂਕਿ ਇਹ ਭਗਵੰਤ ਮਾਨ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਆਉਣ ਵਾਲਾ ਮਹੀਨਾ ਅਪ੍ਰੈਲ ਦਾ ਮਹੀਨਾ ਹੈ। ਇਹ ਉਹ ਮਹੀਨਾ ਹੈ ਜਦੋਂ ਅੰਗਰੇਜ਼ਾਂ ਨੇ ਸੋਚਿਆ ਸੀ ਰੋਲਟ ਐਕਟ ਇਸ ਧਰਤੀ ਤੇ ਲਿਆ ਕੇ, ਇਹ ਗੱਲ ਉਹਨਾਂ ਨੇ ਕਹਿਣੀ ਚਾਹੀ ਸੀ ਕਿ ਅਸਲ ਦੇ ਵਿੱਚ ਲੋਕਾਂ ਨੂੰ ਦਬਾਉਣ ਦੇ ਲਈ ਕਾਨੂੰਨ ਦਾ ਸਹਾਰਾ ਲੈ ਕੇ ਲੋਕ ਦਬਾਏ ਜਾ ਸਕਦੇ ਹੈ। ਜਲਿਆਂਵਾਲੇ ਬਾਗ ਵਰਗਾ ਸਾਕਾ ਰਚਾ ਕੇ ਕਾਂ ਟੰਗਣ ਦੀ ਕੋਸ਼ਿਸ਼ ਕੀਤੀ ਸੀ। ਇਹੀ ਕੋਸ਼ਿਸ਼ ਅੱਜ ਭਗਵੰਤ ਮਾਨ ਕਿਰਤੀ ਲੋਕਾਂ ਦੇ ਉੱਤੇ ਹਮਲਾ ਕਰਕੇ ਕਰਨ ਜਾ ਰਿਹਾ ਹੈ। ਅਸਲ ਦੇ ਵਿੱਚ ਦੋਸਤੋ, ਅੱਜ ਮੈਂ ਸਾਰੇ ਮਿੱਤਰਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਸਮੇਂ ਦੀ ਰਮਜ ਪਛਾਣੀ ਹੈ, ਜਿਨ੍ਹਾਂ ਨੇ ਇਹ ਗੱਲ ਜਾਣੀ ਹੈ ਜਿਹੜੀ ਸਾਰੇ ਕਿਰਤੀ ਲੋਕਾਂ ਦੇ ਵਿੱਚ ਕਿਸਾਨਾਂ ਦੀ ਇੱਛਾ ਸੀ ਕਿ ਸਾਰੀਆਂ ਲੋਕ ਇਕੱਠੇ ਹੋਣ। ਇਹ ਉਹੀ ਤਾਕਤ ਹੈ ਜਿਹੜੀ ਛੱਬੀ ਨਵੰਬਰ ਵੀਹ ਸੌ ਵੀਹ ਦੇ ਵਿੱਚ ਪੰਜਾਬ ਦੀ ਧਰਤੀ ਤੋਂ ਚੱਲੀ ਸੀ। ਹਾਕਮ ਇਹਦੇ ਵਿੱਚ ਤਰੇੜਾਂ ਪਾਉਣ ਦੇ ਲਈ ਪੂਰੇ ਜ਼ੋਰ ਤੇ ਲੱਗੇ ਹੈ। ਜਦੋਂ ਵੀ ਕਿਰਤੀ ਲੋਕ ਲੜਦੇ ਹੈ, ਉਹ ਹਮੇਸ਼ਾ ਹੁੰਦਾ ਹੈ ਕਿ ਸਰਕਾਰ ਆਪਦੇ ਤੰਤਰ ਇਹਦੇ ਵਿੱਚ ਵਾੜਨ ਦੀ ਕੋਸ਼ਿਸ਼ ਕਰਦੀ ਹੈ। ਪਰ ਤੁਸੀਂ ਸਾਰੇ ਅੱਜ ਜਿੰਨੇ ਵੀ ਸਾਰੇ ਸਾਥੀ ਆਏ ਹੈ, ਸਾਰੇ ਸੂਝਵਾਨ ਆਗੂ ਹੈ, ਸਾਰੇ ਇਸ ਗੱਲ ਨੂੰ ਸਮਝਦੇ ਹੈ। ਇਹ ਗੱਲ ਜਿਹੜੀ ਅੱਜ ਆਪਾਂ ਇਹ ਸਾਰੇ ਮੁਲਕ ਦੇ ਵਿੱਚ ਸਾਂਝੀ ਸਟੇਜ ਲਾਈ ਹੈ, ਇਹ ਸਟੇਜ ਤੋਂ ਸਾਡੇ ਸਾਰਿਆਂ ਦੇ ਲਈ ਇਹ ਬਣਦਾ ਹੈ ਕਿ ਭਗਵੰਤ ਮਾਨ ਜਿਹੜਾ ਇਹ ਇਹ ਕਹਿੰਦਾ ਸੀ ਕਿ ਸਾਡੀ ਰਾਜਧਾਨੀ ਚੰਡੀਗੜ੍ਹ ਸਾਡੀ ਰਾਜਧਾਨੀ ਹੈ ਤੇ ਦਿੱਲੀ ਉਹ ਵੀ ਸਾਡੀ ਰਾਜਧਾਨੀ ਹੈ, ਜਿਹੜੇ ਕਹਿੰਦੇ ਹੈ ਕਿ ਉੱਨੀ ਤਰੀਕ ਨੂੰ ਜਿਹੜੇ ਪਟਿਆਲੇ ਦੇ ਐਸਐਸਪੀ ਨੇ ਆਪਣਾ ਬਿਆਨ ਦਿੱਤਾ ਹੈ ਵੀ ਉੱਨੀ ਤਰੀਕ ਨੂੰ ਪਤਾ ਨਹੀਂ ਖਨੌਰੀ ਬਾਰਡਰ ਦੇ ਉੱਤੇ ਕਿਹੜੀ ਆਫਤ ਆ ਜਾਣੀ ਸੀ, ਇਸ ਕਰਕੇ ਅਸੀਂ ਉਹ ਜਿਹੜੇ ਧਰਨੇ ਹੈ ਉਹ ਚੁਕਵਾਏ ਹੈ। ਪਰ ਮਿੱਤਰੋ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਤੇ ਆਫਤਾਂ ਦੇ ਪਹਾੜ ਆਉਣੇ ਹੈ, ਕੱਲੇ ਆਪਣੇ ਤੇ ਨਹੀਂ ਆਉਣੇ, ਆਹ ਦੁਕਾਨਦਾਰ ਵੀਰਾਂ ਤੇ ਆਉਣੇ ਹੈ, ਸਾਰੇ ਕਿਰਤੀ ਲੋਕਾਂ ਤੇ ਆਉਣੇ ਹੈ, ਕਿਉਂਕਿ ਜਿਹੜਾ ਮੰਡੀਕਰਨ ਖਰੜਾ ਲੈ ਖਰੜਾ ਲੈ ਕੇ ਆਏ ਹੈ, ਉਹ ਖਰੜਾ ਕੱਲੇ ਕਿਸਾਨ ਨੂੰ ਨਹੀਂ ਮਾਰਦਾ। ਉਹ ਖਰੜਾ ਜਿੱਥੇ ਕਿਸਾਨ ਦੀ ਕਿਰਤ ਦੀ ਲੁੱਟ ਕਰੂਗਾ, ਉੱਥੇ ਆੜ੍ਹਤੀਆਂ ਨੂੰ, ਆੜ੍ਹਤੀ ਜਮਾਤ ਨੂੰ ਮੰਜਾ ਲੱਗੂਗਾ। ਸਾਡੀ ਮਜ਼ਦੂਰ ਜਮਾਤ ਇਸ ਗੱਲ ਇਸ ਗੱਲ ਦੇ ਉੱਤੋਂ ਰਗੜੀ ਜਾਊਗੀ। ਜਾਂ ਸਾਡੀ ਜੇਬ ਦੇ ਵਿੱਚ ਕੁਛ ਨਾ ਹੋਇਆ, ਤੇਰਾ ਜਿੰਨੇ ਵੀ ਦੁਕਾਨਦਾਰ ਵੀਰ ਹੈ, ਇਹਨਾਂ ਸਾਰਿਆਂ ਦੀ ਸਫ ਲਪੇਟੀ ਜਾਊਗੀ। ਇਹਦਾ ਮਤਲਬ ਸਾਫ਼ ਹੈ ਕਿ ਅੱਸੀ ਪਰਸੈਂਟ ਲੋਕਾਂ ਦਾ ਜਿਹੜਾ ਵਿਕਾਸ ਦੀ ਗੱਲ ਕਰਦੇ ਹੈ, ਉਹ ਮੁੱਠੀ ਭਰ ਲੋਕਾਂ ਦਾ ਵਿਕਾਸ ਹੋਣਾ ਤੇ ਅੱਸੀ ਪਰਸੈਂਟ ਲੋਕਾਂ ਦਾ ਵਿਨਾਸ਼ ਕਰਨ ਚੱਲੇ ਹੈ। ਆ ਅਗਲੀ ਗੱਲ ਇਹ ਹੈ ਦੋਸਤੋ ਕਿ ਜਿਹੜਾ ਆ ਪਿੱਛੇ ਪਿਊਸ਼ ਗੋਇਲ ਇੱਕ ਹਫ਼ਤੇ ਦੇ ਲਈ ਬਾਹਰ ਦੌਰਾ ਕਰਕੇ ਅਮਰੀਕਾ ਦਾ, ਤੇ ਅਮਰੀਕਾ ਦੀ ਟੀਮ ਹੁਣ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਦੌਰਾ ਕਰਨ ਆਈ ਹੈ। ਉਹ ਦੌਰਾ ਕਿਹੜੀ ਗੱਲ ਦਾ ਹੈ? ਉਹ ਦੌਰਾ ਇਸ ਚੀਜ਼ ਦਾ ਦੋਸਤੋ ਕਿ ਜਿਹੜੀਆਂ ਵਸਤਾਂ ਅਸੀਂ ਬਾਹਰ ਭੇਜਦੇ ਹਾਂ ਜਾਂ ਜਿਹੜੀਆਂ ਵਸਤਾਂ ਬਾਹਰੋਂ ਆਪਣੇ ਦੇਸ਼ ਚ ਆਉਂਦੀਆਂ ਨੇ, ਉਹ ਹਾਕਮ ਕਹਿੰਦੇ ਹੈ ਵੀ ਇਹਨੂੰ ਖੁੱਲੀ ਮੰਡੀ ਬਣਾ ਦਿਓ। ਖੁੱਲੀ ਮੰਡੀ ਬਣਾਉਣ ਦਾ ਮਤਲਬ ਇਹ ਹੈ ਕਿ ਸਾਡੇ ਕਿਸਾਨ ਨੂੰ ਨਮੂਨੀ ਸਬਸਿਡੀ ਮਿਲਦੀ ਹੈ, ਤੇ ਉਹ ਦੇਸ਼ਾਂ ਦੇ ਵਿੱਚ ਜਿਹੜੇ ਕਿਸਾਨ ਹੈ, ਅਸਲ ਦੇ ਵਿੱਚ ਛੋਟੇ ਕਿਸਾਨ ਨਹੀਂ ਹਨ, ਉਹ ਵੱਡੇ ਫਾਰਮ ਵਾਲੇ ਹੈ, ਉਹਨਾਂ ਨੂੰ ਪੰਜਾਹ ਪਰਸੈਂਟ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਸਬਸਿਡੀ ਮਿਲਦੀ ਹੈ। ਜੇ ਭਲਾ ਜਿਹੜੀ ਉਹ ਟੀਮ ਇਸ ਧਰਤੀ ਦੇ ਉੱਤੇ ਆਈ ਹੈ, ਜੇ ਉਹ ਪਾਸ ਕਰ ਦਿੰਦੇ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦੁੱਧ ਦਾ ਕੰਮ ਕਰ ਰਹੇ ਦੋਸਤ ਹੈ, ਉਹਨਾਂ ਦੇ ਮੌਤ ਦੇ ਵਾਰੰਟ ਹੈ, ਜਿਹੜੇ ਖੇਤੀ ਕਰਨ ਵਾਲੇ ਲੋਕ ਹੈ, ਉਹਨਾਂ ਦੇ ਮੌਤ ਦੇ ਵਾਰੰਟ ਹੈ, ਕਿਉਂਕਿ ਉਹਨਾਂ ਨੇ ਜਿਹੜੀ ਸਸਤੀ ਉਪਜ ਹੈ ਐਸ ਮੰਡੀ 'ਚ ਦੇਖਣੀ ਹੈ, ਕਿਉਂਕਿ ਉਹਨਾਂ ਦੇਸ਼ਾਂ ਦੇ ਵਿੱਚ ਜਦੋਂ ਅਨਾਜ ਵਾਫਰ ਹੁੰਦਾ ਹੈ, ਉਹ ਕਈ ਵਾਰ ਸਮੁੰਦਰਾਂ ਦੇ ਵਿੱਚ ਦੇਖਦੇ ਹੈ। ਇਸ ਕਰਕੇ ਉਹਨਾਂ ਕੋਲੇ ਅਨਾਜ ਵਾਫਰ ਪਿਆ ਹੈ। ਉਹ ਵਾਫਰ ਹੋਣ ਕਰਕੇ ਕਹਿੰਦੇ ਹੈ ਕਿ ਜਿਹੜੀ ਪੰਜਾਬ ਦੀ ਧਰਤੀ ਹੈ, ਇਹ ਸਟੋਰ ਕਰਨਾ ਬੰਦ ਕਰ ਦੇ, ਅਨਾਜ ਦਾ ਸਟੋਰ ਬੰਦ ਕਰਨਾ ਬੰਦ ਕਰ ਦੇ। ਉਹ ਅਸਲ ਦੇ ਵਿੱਚ ਇਹ ਚਾਹੁੰਦੇ ਹੈ ਕਿ ਜਿਹੜੀ ਇਹ ਧਰਤੀ ਹੈ, ਜਿਹੜੇ ਇੱਥੋਂ ਦੇ ਖਣਿਜ ਪਦਾਰਥ ਹੈ ਜਾਂ ਕਣਕ ਹੈ, ਮੱਕੀ ਹੈ, ਚਾਵਲ ਹੈ, ਇਹ ਇੱਥੇ ਬੀਜਣਾ ਬੰਦ ਕਰ ਦੇਣਾ। ਅਸਲ ਦੇ ਵਿੱਚ ਉਹ ਚਾਹੁੰਦੇ ਕੀ ਹੈ ਦੋਸਤੋ? ਉਹ ਚਾਹੁੰਦੇ ਹੈ ਕਿ ਇੱਥੋਂ ਦੇ ਲੋਕਾਂ ਦੀ ਖਾਦ ਖੁਰਾਕ ਦੀ ਨਿਰਭਰਤਾ ਹੈ, ਉਹ ਸਾਡੇ ਲੋਕਾਂ ਦੇ ਹੋਵੇ। ਜੇ ਭਲਾ ਸਾਡੀ ਨਿਰਭਰਤਾ ਉਹ ਲੋਕਾਂ ਦੇ ਹੋਊਗੀ ਤਾਂ ਸਾਡੀ ਹਾਲਤ ਕੀ ਹੋਊਗੀ? ਸਾਡੀ ਹਾਲਤ ਉਹ ਹੋਊਗੀ ਜਿਹੜੀ ਉੱਨੀ ਸੌ ਚੌਂਤੀ ਪੈਂਤੀ ਦੇ ਵਿੱਚ ਇਸ ਧਰਤੀ ਦੇ ਉੱਤੇ ਇੰਨੇ ਕਾਲ ਪਏ ਹੈ ਕਿ ਇੰਨੇ ਲੋਕ ਜੰਗਾਂ ਨਾਲ ਨਹੀਂ ਮਰੇ, ਉਹਨਾਂ ਕਾਲਾਂ ਨਾਲ ਮਰੇ ਹੈ। ਇਸ ਕਰਕੇ ਇਹ ਸਾਡੀ ਖੁਰਾਕ ਦੇ ਉੱਤੇ, ਸਾਡੇ ਖੇਤੀ ਕਿੱਤੇ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਹੈ। ਇਹ ਕਬਜ਼ਾ ਇਸ ਕਰਕੇ ਕਰਨਾ ਚਾਹੁੰਦੇ ਆ ਦੋਸਤੋ, ਇਹਨਾਂ ਨੂੰ ਪਤਾ ਹੈ ਕਿ ਵੱਡੀਆਂ ਕੋਠੀਆਂ ਬਿਨਾਂ ਸਰ ਸਕਦਾ ਹੈ, ਵੱਡੀਆਂ ਕਾਰਾਂ ਬਿਨਾਂ ਸਰ ਸਕਦਾ ਹੈ, ਮਹਿੰਗੇ ਕੱਪੜੇ ਪਾਏ ਬਿਨਾਂ ਸਰ ਸਕਦਾ ਹੈ, ਪਰ ਰੋਟੀ ਦੀ ਬੁਰਕੀ ਬਿਨਾਂ ਇਹ ਜਿਹੜਾ ਸਰੀਰ ਹੈ ਇਹ ਚੱਲ ਨਹੀਂ ਸਕਦਾ। ਪਾਣੀ ਦੀ ਬੂੰਦ ਤੋਂ ਬਿਨਾਂ ਇਹ ਸਰੀਰ ਚੱਲ ਨਹੀਂ ਸਕਦਾ। ਇਸ ਕਰਕੇ ਅਨਾਜ ਪੂਲ ਤੇ ਕਬਜ਼ਾ ਕਰਨਾ ਚਾਹੁੰਦੇ ਹੈ। ਅਨਾਜ ਪੂਲ ਦੇ ਉੱਤੇ ਚਾਰ ਉਹ ਬੜੀਆਂ ਕੰਪਨੀਆਂ ਏ ਬੀ ਸੀ ਡੀ, ਚਾਰ ਇਹ ਕੰਪਨੀਆਂ ਇਸ ਖੇਤੀ ਕਿੱਤੇ ਨੂੰ ਜੇ ਐ ਕਹਿਣਾ ਹੋਵੇ ਵਿਨਾਸ਼ ਕਰਨ ਦੇ ਲਈ ਇਹ ਲੱਗੀਆਂ ਨੇ। ਜੇ ਦੋਸਤੋ ਉਹ ਕੰਪਨੀਆਂ ਜਿਹੜਾ ਇਹ ਪਾਸ ਕਰਨ ਨੂੰ ਜਾ ਰਹੇ ਹੈ, ਜੇ ਉਹ ਕੰਪਨੀਆਂ ਦਾ ਇਸ ਧਰਤੀ ਤੇ ਕਬਜ਼ਾ ਹੁੰਦਾ ਹੈ, ਪਹਿਲਾਂ ਪਚਾਸੀ ਦੇਸ਼ਾਂ ਦੇ ਉੱਤੇ ਉਹਨਾਂ ਦਾ ਕਬਜ਼ਾ ਹੈ। ਮੈਕਸੀਕੋ ਦੇ ਵਿੱਚ ਜਿਹੜੀ ਉੱਥੋਂ ਦੀ ਖੁਰਾਕ ਸੀ ਮੱਕੀ, ਉਹ ਉਹਨਾਂ ਨੇ ਉਹਨਾਂ ਦੀ ਪਹੁੰਚ ਤੋਂ ਦੂਰ ਕਰਤੀ। ਇਸ ਕਰਕੇ ਇਹ ਲੜਾਈ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ ਹੈ, ਇਹ ਲੜਾਈ ਉਹਨਾਂ ਸਾਰੇ ਲੋਕਾਂ ਦੀ ਹੈ ਜਿਨ੍ਹਾਂ ਦੇ ਮੂੰਹ ਲੱਗੇ ਹੈ, ਜਿਨ੍ਹਾਂ ਦੇ ਢਿੱਡ ਹੈ। ਇਸ ਕਰਕੇ ਆ ਜਿਹੜੇ ਦੁਕਾਨਦਾਰ ਵੀਰ ਪਹਿਲਾਂ ਕਿਹਾ ਕਰਦੇ ਕਿ ਚੌਥੇ ਦਿਨ ਆਉਂਦੇ ਐ, ਝੰਡਾ ਚੱਕ ਲਿਆਉਂਦੇ ਐ, ਅੱਜ ਬਾਈ ਇਹਨੂੰ ਕਹਿਣਾ ਚਾਹੁੰਦੇ ਆ ਕਿ ਸਾਡੇ ਉੱਤੇ ਵੀ ਹਮਲਾ ਹੈ, ਤੁਹਾਡੇ ਉੱਤੇ ਵੀ ਹਮਲਾ ਹੈ, ਸਾਰੇ ਵਰਗਾਂ ਦੇ ਉੱਤੇ ਹਮਲਾ ਹੈ। ਇਹ ਲੜਾਈ ਫੇਰ ਜਿੱਤਾਂਗੇ ਜੇ ਇਕੱਠੇ ਹੋਵਾਂਗੇ, ਇਕੱਲੇ ਕਿਸਾਨ ਨਹੀਂ, ਜੇ ਸਾਰੇ ਵਰਗਾਂ ਨੂੰ ਇਕੱਠੇ ਕਰਾਂਗੇ। ਅੱਜ ਇਹ ਗੱਲ ਸਬੂਤ ਦਿਖਾਉਂਦੀ ਹੈ ਕਿ ਜਿਹੜੇ ਦੰਗ ਲਾਉਂਦੇ ਫਿਰਦੇ ਸੀ, ਅੱਜ ਦੇਖ ਲੈਣ ਕਿਹੜੇ ਆਗੂ ਨੂੰ ਫੜਨਾ। ਤੇ ਅੱਜ ਤੋਂ ਬਾਅਦ ਜਦੋਂ ਸਾਂਝੇ ਪ੍ਰੋਗਰਾਮ ਅਸੀਂ ਦੇਵਾਂਗੇ, ਦੇਖ ਲਾਂਗੇ ਭਗਵੰਤ ਮਾਨ ਨੂੰ, ਜਿਹੜਾ ਔਖਾ ਹੋ ਕੇ ਆਇਆ ਸੀ, ਜਿਹੜਾ ਇਹ ਕਹਿੰਦਾ ਵੀ ਉਹ ਅਸਲ ਦੇ ਵਿੱਚ ਜਿਹੜੇ ਦੋ ਬਾਰਡਰਾਂ ਦੇ ਉੱਤੇ ਬੈਠੇ ਸੀ, ਉਹਨਾਂ ਨੇ ਸਾਢੇ ਤਿੰਨ ਕਰੋੜ ਲੋਕ ਜਿਹੜਾ ਵਪਾਰ ਹੈ ਉਹ ਖਤਮ ਕਰਤਾ। ਉਹਨੂੰ ਪੁੱਛਾਂਗੇ ਇੱਕ ਹਫ਼ਤੇ ਨੂੰ ਕਿ ਸਾਨੂੰ ਦਿਖਾ ਦੇ ਉਹ ਜਿਹੜਾ ਤੂੰ ਕਹਿੰਦਾ ਸੀ ਵੀ ਉਹ ਧਰਨੇ ਕਰਕੇ ਪੰਜਾਬ ਦਾ ਨੁਕਸਾਨ ਹੋ ਗਿਆ, ਤੈਂ ਕਿੰਨਾ ਕੁ ਜਿਹੜਾ ਪੰਜਾਬ ਹੈ ਉਹ ਗੁਲਾਬ ਦਾ ਫੁੱਲ ਬਣਾਤਾ। ਮਿੱਤਰੋ, ਸਮਾਂ ਥੋੜਾ ਹੈ ਕਿਉਂਕਿ ਬਾਹਰੇ ਬੁਲਾਰੇ ਨੂੰ ਬੋਲਣਾ ਹੈ। ਮੈਂ ਬੇਨਤੀ ਕਰਦਾ ਕਿ ਮੈਂ ਸਮੇਂ ਦਾ ਮੈਨੂੰ ਲੱਗਦਾ ਇੱਕ ਦੋ ਮਿੰਟ ਵੱਧ ਰਿਹਾ ਹੋਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਇਸ ਗੱਲ ਦੀ ਵਧਾਈ ਕਿ ਅੱਗੇ ਨੂੰ ਜਿਵੇਂ ਅੱਜ ਸਿਰ ਜੋੜ ਕੇ ਆਏ ਆ, ਫੇਰ ਸਿਰ ਜੋੜ ਕੇ ਆਈਏ। ਆਓ ਜੀ।
ਇਹ ਸਨ ਜਨਕ ਸਿੰਘ ਭੁਟਾਲ।
ਬਦਲੇਗਾ।
ਹੁਣ ਕਰਮ ਸਿੰਘ ਬਰਿਆਲ।